ਮਾਮੇ ਦਾ ਆਪਣੀ ਭਾਣਜੀ ਦੇ ਨਾਲ ਵਿਆਹ ਦਾ ਨਕਲੀ ਸਰਟੀਫਿਕੇਟ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਵੱਲੋਂ ਬਣਾ ਦਿੱਤਾ ਗਿਆ। ਤਾਂ ਇਹ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ 2000 ਰੁਪਏ ਲੈ ਕੇ ਗੁਰਦੁਆਰੇ ਦੇ ਗ੍ਰੰਥੀ ਦੇ ਵੱਲੋਂ ਮਾਮੇ ਭਾਣਜੀ ਦੇ ਵਿਆਹ ਦਾ ਨਕਲੀ ਸਰਟੀਫਿਕੇਟ ਬਣਾ ਕੇ ਦਿੱਤਾ ਜਾਂਦਾ ਹੈ ਤੇ ਜਦ ਨਿਹੰਗ ਜਥੇਬੰਦੀਆਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚਦੇ ਨੇ ਤੇ ਕਾਫੀ ਹੰਗਾਮਾ ਹੋ ਗਿਆ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਲੜਕੀ ਜੋ ਕਿ ਘਰੋਂ ਇੱਕ ਮਹੀਨੇ ਤੋਂ ਲਾਪਤਾ ਸੀ, ਪਰਿਵਾਰ ਦੇ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਪਰਿਵਾਰ ਦੇ ਮੁਤਾਬਕ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਭਰਾ ਵੱਲੋਂ ਹੀ ਉਹਨਾਂ ਦੀ ਧੀ ਨੂੰ ਕਿਤੇ ਰੱਖਿਆ ਹੋਇਆ ਤੇ ਫਿਰ ਇੱਕ ਦਿਨ ਪਰਿਵਾਰ ਨੂੰ ਧੀ ਦੇ ਵਿਆਹ ਦਾ ਨਕਲੀ ਸਰਟੀਫਿਕੇਟ ਹੱਥ ਲੱਗਦਾ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੂੰ ਨਾਲ ਲੈ ਕੇ ਪਰਿਵਾਰ ਗੁਰੂ ਘਰ ਆ ਜਾਂਦਾ ਹੈ, ਜਿੱਥੇ ਨਕਲੀ ਸਰਟੀਫਿਕੇਟ ਬਣਾਉਣ ਵਾਲੇ ਗ੍ਰੰਥੀ ਨੂੰ ਜਦੋਂ ਪੁੱਛਿਆ ਗਿਆ ਤਾਂ ਉਸਨੇ ਕੈਮਰੇ ਤੇ ਸਾਰਾ ਸੱਚ ਦੱਸ ਦਿੱਤਾ। ਉਸ ਦਾ ਇਹ ਕਹਿਣਾ ਹੈ ਕਿ ਮੇਰੇ ਕੋਲ ਵਕੀਲ ਨੂੰ ਨਾਲ ਲੈ ਕੇ ਕੁੜੀ ਮੁੰਡਾ ਦੋਵੇਂ ਆਏ ਸਨ, ਮੈਂ 2000 ਰੁਪਏ ਲੈ ਕੇ ਉਹਨਾਂ ਦਾ ਸਰਟੀਫਿਕੇਟ ਬਣਾ ਦਿੱਤਾ। ਹਾਲਾਂਕਿ ਗ੍ਰੰਥੀ ਸਿੰਘ ਹੁਣ ਆਪਣੀ ਗਲਤੀ ਮੰਨ ਰਿਹਾ ਤੇ ਉਹ ਕਹਿੰਦਾ ਹੈ ਕਿ ਅੱਗੇ ਤੋਂ ਕਦੇ ਏਦਾਂ ਦਾ ਕੰਮ ਨਹੀਂ ਕਰੇਗਾ।
ਦਾ ਸਿੱਖ ਕੌਮ ਦਾ ਤੁਹਾਨੂੰ ਸ਼ਰਮ ਨਹੀਂ ਆਉਣੀ? ਤੁਸੀਂ ਦੱਸੋ, ਤੁਹਾਡਾ
ਯਾਰ ਮੇਰਾ ਕਹਿੰਦਾ ਮੈਂ ਉਹ ਛੱਡਣ ਤੋੜਾ
ਇਹ ਤਾਂ ਵੀਡੀਓ ਵਾਲਿਆਂ ਨੂੰ
ਜੁੱਤੀਆਂ ਪੈਣਗੀਆਂ, ਦੱਸੋ ਤੁਹਾਡਾ
ਗਿਆ।
ਬੁਲਾਵਾਂਗੇ ਅਸੀਂ।
ਜੁੱਤੀ ਕੌਮ ਤੁਹਾਡੀਆਂ
ਕਹਿਣਾ ਹੁਣ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਜੇ ਕੋਈ ਕਰਵਾ ਲਵੇ ਦੱਸੋ।
ਇੱਕ ਜਣਾ ਗੱਲ ਕਰੋ, ਇੱਕ ਜਣਾ ਗੱਲ ਕਰੋ ਯਾਰ।
ਓਏ, ਇੱਕ ਮਿੰਟ, ਇੱਕ ਮਿੰਟ ਬਾਬਾ, ਜਦੋਂ ਆਨੰਦ ਕਾਰਜ ਕਰਨ ਆਏ ਆ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਦਿੱਤਾ?
ਕੋਈ ਗੱਲ ਨਹੀਂ।
ਨਹੀਂ, ਇੱਕ ਹੀ
ਨਹੀਂ ਹੋਏ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬਿਠਾਇਆ ਵਾ ਸਾਰੇ ਕੰਮ।
ਲੈ, ਆਨੰਦ ਕਾਰਜ ਵੀ ਨਹੀਂ ਹੋਏ, ਉਹੀ ਸਰਟੀਫਿਕੇਟ। ਕਿੰਨੇ ਪੈਸੇ ਲਏ ਬਾਬਾ?
ਇਹ ਤਾਂ ਐਵੇਂ ਮੋਹਰ ਲਵਾਈਆਂ ਇਹਨੇ।
ਉਹ ਯਾਰ ਮੇਰਾ ਕਹਿਣ ਦਾ ਸੀ ਪੈਸੇ ਨਹੀਂ ਦਿੰਦੇ ਕਿ ਆ ਵੇ ਮੇਰਾ ਨਿਸ਼ਾਨ ਸਾਹਿਬ ਆ ਹੱਥ 'ਚ, ਮੈਂ ਕਿਸੇ ਤੋਂ ਪੈਸਾ ਨਹੀਂ ਲੈਂਦਾ।
ਨਹੀਂ, ਆਨੰਦ ਕਾਰਜ ਤਾਂ ਨਹੀਂ ਹੋਏਗੇ। ਚਲੋ ਕੋਈ ਗੱਲ ਨਹੀਂ। ਨਹੀਂ, ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ, ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲਿਖ ਕੇ।
ਨਹੀਂ।
ਕਾਹਤੋਂ ਕੀਤੇ ਆ?
ਲੈ, ਬੇੜਾ ਹੀ ਗਰਕ ਹੋ ਗਿਆ, ਤੁਸੀਂ ਤਾਂ ਜਮਾਂ ਹੀ ਭੱਠਾ ਬਾਤਾ ਗੱਲ ਸਹੀ ਕੌਮ ਦਾ।
ਇੱਥੇ ਗੱਲਾਂ ਹੁੰਦੀਆਂ ਬੈਠੇ ਬੈਠੇ ਨੂੰ ਕਹਿੰਦੇ।
ਕੀ ਉਹਦਾ ਗੱਲ
ਕੀ
ਕਿਹਾ?
ਇਹਨਾਂ ਨੇ ਕਿਹਾ ਹੋਰ ਵੀ ਕੀਤੇ ਆ।
ਹੋਰ ਵੀ ਹੋਏ ਜੀ, ਥੋੜੀ ਹੋਏ ਆ।
ਹਾਂ, ਤੂੰ ਹੋਰ ਵੀ ਕੀਤੇ ਬੰਦ ਕਰ ਜੋ ਵੀ।
ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੇ, ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨਹੀਂ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਗਏ ਸਰਪੰਚਾਂ ਮੈਂਬਰਾਂ ਦੇ, ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ ਅਸੀਂ।
ਕਦੋਂ ਗਏ ਸੀਗੇ? ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਕਰਾਂਤ ਦੀ ਗੱਲ ਹੈਗੀ ਆ।
ਮਹੀਨਾ ਹੋ ਗਿਆ, ਡੇਢ ਮਹੀਨਾ, 2 ਮਹੀਨੇ, ਕਿੰਨਾ ਹੋ ਗਿਆ?
ਹਾਂ, ਮਗਲੀ ਸੰਕਰਾਂਤ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ, ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਿਆਂ।
ਜਿਹਦੇ ਨਾਲ ਆਨੰਦ ਕਾਰਜ ਕਰਾਏ, ਰਿਸ਼ਤਾ ਕੀ ਲੱਗਦਾ ਉਹ?
ਉਹ ਚਾਹੇ ਇਹਦੇ ਭਰਾ ਦਾ ਸਾਲਾ ਹੈ।
ਮਾਮਾ ਲੱਗਦਾ ਕੁੜੀ ਦੇ ਸਕਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ ਕਿੰਨੀ, 24 ਸਾਲ ਦੀ, ਮੁੰਡੇ ਦੀ ਉਮਰ 25 ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀਪੁਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਆ, ਦੇਵੀ ਕਹਿੰਦੇ ਆ।
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੋਇਆ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ ਤੁਹਾਡੇ ਕੋਲ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ?
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇ ਦਿੱਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ।
ਕੌਣ ਸੀ?
ਮੈਨੂੰ ਉਹਨਾਂ ਨਾਂ ਨਹੀਂ ਨਾ ਦੱਸੂਗਾ ਮੈਂ। ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂ ਗਾ, ਮੈਨੂੰ ਚੇਤਾ ਨਹੀਂ। ਆਹ ਵੇਖੋ, ਆਹ ਫੋਨ, ਆਹ ਮੁੰਡੇ ਦਾ ਫੋਨ ਲੈ ਗਿਆ।
ਕਿੰਨਾ ਚਿਰ ਹੋ ਗਿਆ ਜੀ?
ਮੈਂ ਕਿਹਾ ਜਦੋਂ 2 ਮਹੀਨੇ ਦਾ ਲੱਗ ਛਾਗੇ ਹੋ ਗਏ। ਨਹੀਂ, ਉਮਰ ਉਹਨਾਂ 20 ਦੱਸਿਆ, 20-25 ਸਾਲ ਦੀ ਦੱਸਿਆ ਸੀ।
ਕੋਈ ਪੜਤਾਲ ਨਹੀਂ ਕੀਤੀ ਗਈ? ਨਹੀਂ ਕੋਈ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ 25 ਸਾਲ।
ਨਹੀਂ, ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ 'ਚ। ਨਹੀਂ, ਨਿਰਾਦਤ ਤਾਂ ਮੈਂ ਜੇ ਬਜ਼ੁਰਗ ਹਾਂ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਹੈ।
ਜੀ ਦਾ ਕੀ ਕਹਿਣਾ? ਇਹ ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਦ ਸਰਟੀਫਿਕੇਟ ਦਿੱਤਾ ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ? ਨਹੀਂ, ਮੈਂ ਵੀ ਆਉਂਦਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ। ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿਣ ਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ। ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ, ਮੈਂ ਬੋਲ ਵੀ ਗਿਆ ਸਾਂ।
ਇਹ ਤਾਂ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ
ਤੇ ਇਹ 2 ਮਹੀਨਾ ਬਾਅਦ ਹੋਇਆ, ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿਣ ਮੈਂ ਪੈਸਿਆਂ ਪੂਸਿਆਂ ਲਾਲਚ ਨਹੀਂ ਇੰਨਾ ਇਹਨਾਂ ਚੀਜ਼ਾਂ 'ਚ ਨਹੀਂ।
ਬਾਬੇ ਲੱਗ।
ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਹਾਂ, ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤਾਂ ਤੁਸੀਂ
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ। ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ ਹੁਣ, ਮੇਰਾ ਕਹਿੰਦਾ ਮੈਂ ਕੱਲ੍ਹ ਬੁੱਢੇ ਬਾਰੇ ਮੈਂ ਫਸੂੰਗਾ।
ਸਰਟੀਫਿਕੇਟ ਦੇਣ ਤੋਂ ਪਹਿਲਾਂ
ਉਹ ਆਂਦੇ ਨਹੀਂ ਬਾਬਾ ਜੀ ਨਜਾਇਜ਼ ਨਹੀਂ ਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਰਜਿਸਟਰ ਤੇ
ਮੇਰਾ ਕਹਿੰਦਾ ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ ਨਹੀਂ, ਜਦੋਂ ਨਾਲ ਦੂਜਾ ਆਇਆ ਸੀ। ਨਹੀਂ ਪੁੱਤ ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨੇ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂ ਗਾ। ਪੁੱਤ ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਲੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ,
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ 2000 ਰੁਪਈਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ 5000 ਲਿਆ, 10,000 ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ 'ਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ ਨੇ। ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਤੇ ਅਸੀਂ ਇਹਨਾਂ ਦੇ ਨਾਲ ਆਏ ਹਾਂ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ।
ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ ਸਕੇ।
ਸਕੇ ਸਕੇ ਜੀ।
ਸਕੇ।
ਔਰ ਉਹਦੀ ਸਾਰੀ ਕਰਤੂਤ ਆ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000, 5000 ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ, ਸਰਦਾ ਵਰਦਾ 5000 ਦੇ ਦਿੰਦਾ, ਤਕੜਾ ਜਿਹੜਾ 11,000 ਵੀ ਦੇ ਦਿੰਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਇਸ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦਿੱਤੇ ਨੇ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਉਹ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ? ਆਹ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ, ਬਾਹਲੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਦੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਆਇਆ ਤਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ।
ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਹੈ ਜਿਹੜੀ ਸਾਡੇ ਕੋਲੇ ਕੇਸ ਹੈ। ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
18 ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਘਰੋਂ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ?
ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ। ਉਹਨਾਂ ਨੇ ਮਹਿਣੇ ਥਾਣੇ ਦਿੱਤੀ ਸੀਗੀ।
ਕਿਹੜੇ ਥਾਣੇ ਦਿੱਤੀ? ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਫਿਰ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ ਉਹ?
ਉਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੇ ਵਿਚੋਲੇ ਸੀਗੇ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ, ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ? ਕੋਈ ਨਹੀਂ।
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਆਈ ਤੁਹਾਨੂੰ ਘਰੋਂ, ਜਾਂ ਤੁਹਾਨੂੰ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕਿੱਥੇ ਆ ਇਸ ਵਕਤ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਨਾਂ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ, ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈਸੇ ਲੈ ਕੇ ਦਿੱਤੇ ਇਹਨੇ। ਆਨੰਦ ਨਹੀਂ ਹੋਈ ਅਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਇਹ ਜੀ ਕਾਰਵਾਈ ਕਰਦੇ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਦੋਸ਼ੀਆਂ ਨੂੰ।